ਹਾਂ, ਚੱਲ ਜਾ ਕੇ ਰਾਸ਼ਨ ਤੇ ਲਿਆਵਾਂ। ਉਹੀ ਕਹਿਣਾ ਹੁੰਦਾ ਰੋਟੀ ਦਾ ਵੀ ਬਚੀ ਹੋਈ ਆ ਹਜੇ ਤੱਕ। ਚੱਲ ਉਧਾਰ ਹੀ ਭਾਵੇਂ ਕੁਛ ਲਿਆਵਾਂ ਸਹੀ, ਕੁਛ ਨਾ ਕੁਛ। ਹਾਂ, ਠੀਕ ਹੈ, ਚੱਲ। ਹਾਂ, ਬੱਬੂ, ਕੀ ਹਾਲ ਏ?
ਵਧੀਆ, ਤੁਸੀਂ ਸੁਣਾਓ ਆਂਟੀ?
ਹਾਂ, ਠੀਕ ਠਾਕ ਹੈ।
ਹਾਂਜੀ।
ਹੋਰ?
ਬਸ ਵਧੀਆ।
ਆ ਨਾ, ਐਸਾ ਕਰ, ਥੋੜਾ ਜਿਹਾ ਨਾ ਰਾਸ਼ਨ ਦੇ ਮੈਨੂੰ।
ਹਾਂ। ਹਾਂਜੀ, ਦੱਸੋ ਕੀ ਕੀ ਲੈਣਾ?
5 ਕਿਲੋ ਆਟਾ ਦੇ ਦੇ। ਤੇ ਕਿਲੋ ਕੁ ਦਾਲ ਦੇ ਦੇ।
5 ਕਿਲੋ ਆਟਾ, ਹੋਰ?
ਹਾਂ, ਇੱਕ ਸਰਫ ਦਾ ਪੈਕਟ ਦੇ ਦੇ।
ਕਿਲੋ?
ਹਾਂ।
1 ਕਿਲੋ ਸਰਫ।
ਹਾਂ, ਤੇ ਅੱਧਾ ਕੁ ਕਿਲੋ ਦਾਲ ਦੇ ਦੇ।
ਅੱਧਾ ਕਿਲੋ ਦਾਲ।
ਹਾਂ, ਹੋਰ ਕੀ। ਬਾਕੀ ਹੋਰ? ਸਾਬਣ ਸੁਬਣ ਪਾ ਦੇ ਨਹਾਉਣ ਧੋਣ ਵਾਲਾ। ਹਾਂ, ਸਭ ਕੁਛ। ਹਾਂ।
ਇੱਕ ਸਾਬਣ।
ਹਾਂ, ਹਾਂ।
ਨਹਾਉਣ ਵਾਲਾ, ਹੋਰ?
ਹਾਂ, ਇੱਕ ਸਰਫ ਦਾ ਪੈਕਟ ਦੂਜਾ ਲਿਖ ਦਿੱਤਾ ਈ?
ਹਾਂ, ਲਿਖ ਲਿਆ ਸਰਫ ਦਾ ਪੈਕਟ। ਹੋਰ?
ਹਾਂ, ਬਸ ਇਹ ਖਾਣ ਪੀਣ ਨੂੰ ਇੱਕ ਦੋ ਪੈਕਟ ਵੀ ਪਾ ਦੇਈਂ ਭੁਜੀਆ ਭਾਜੀਆ ਦੇ।
ਹਾਂਜੀ, ਹਾਂਜੀ।
ਹਾਂ, 10-10 ਰੁਪਏ ਵਾਲੇ। ਹਾਂ।
ਠੀਕ ਹੈ। ਹੋਰ?
ਚੱਲ ਬਸ, ਇੰਨਾ ਕੁ ਹੋ ਗਿਆ ਬੜਾ।
ਹੋ ਗਿਆ ਤੁਹਾਡਾ 200 ਦਾ ਆਟਾ ਹੋ ਗਿਆ, 150 ਦੀ ਦਾਲ ਹੋ ਗਈ, 150 ਦਾ ਸਰਫ ਹੋ ਗਿਆ, ਇੱਕ ਨਹਾਉਣ ਵਾਲਾ ਸਾਬਣ, ਟੋਟਲ 1500 ਰੁਪਇਆ ਹੋ ਗਿਆ ਜੀ।
ਅੱਛਾ, 1500 ਰੁਪਇਆ ਹੋ ਗਿਆ। ਅੱਛਾ।
5000 ਤੁਹਾਡਾ ਪਿਛਲਾ ਬੈਲੈਂਸ ਹੈਗਾ ਜੇ।
ਅੱਛਾ।
ਟੋਟਲ 6500 ਹੋ ਗਿਆ।
ਅੱਛਾ।
ਤੇ ਦੇਣੇ ਪੈਸੇ?
ਹਾਂ। ਨਹੀਂ ਪੁੱਤਰ, ਪੈਸੇ ਕਿੱਥੇ, ਪੈਸੇ ਤੇ ਅਜੇ ਉਹਨੇ ਭੇਜੇ ਹੀ ਨਹੀਂ ਮੁੰਡੇ ਮੇਰੇ ਨੇ।
ਅੱਛਾ।
ਹਾਂ, ਹਾਂ।
ਮੁੰਡੇ ਪੈਸੇ ਭੇਜੇ ਕਿਉਂ ਨਹੀਂ? ਸਾਰੇ ਤੇ ਕਮਾਉਂਦੇ ਆ ਇੰਨੇ।
ਹਾਂ।
Dollar ਕਮਾਉਂਦੇ ਹੁਣ ਤੇ।
ਆਹੋ ਪੁੱਤਰ, ਪਰ ਉੱਥੇ ਕਮਾਂਦੇ, ਮੈਨੂੰ ਥੋੜ੍ਹੇ ਹੁਣ ਤੇ ਪਤਾ ਲੱਗਦਾ ਪਿਆ ਕੀ ਕਰਦੇ ਤੇ ਕੀ ਨਹੀਂ। ਮੈਂ ਤੇ ਬਥੇਰੇ ਫੋਨ ਫੋਨ ਕਰਕੇ ਤੇ ਥੱਕ ਗਈ ਆਂ।
ਅੱਛਾ।
ਹਾਂ, ਤੇ ਕੋਈ ਨਹੀਂ, ਜਦੋਂ ਭੇਜੇਗਾ ਨਾ, ਤੇ ਕੋਈ ਨਹੀਂ, ਮੈਂ ਤੈਨੂੰ ਨਾ ਭੇਜ ਦਿਆਂਗੀ, ਪੈਸੇ ਦੇ ਦਿਆਂਗੀ।
ਹਾਂ। ਨਹੀਂ, ਹੁਣ ਤੇ ਕਾਫੀ ਟਾਈਮ ਹੋ ਗਿਆ ਉਹਨੂੰ ਬਾਹਰ ਗਏ ਨੂੰ, ਪੈਸੇ ਨਹੀਂ ਭੇਜਦਾ ਜੇ?
ਕਿੱਥੇ ਹੋ ਗਏ ਭੇਜਣ ਦਾ, ਭੇਜੇ ਤੇ ਫਿਰ ਮੈਂ ਦੱਸ ਤੈਨੂੰ ਤੇਰੀ ਦੁਕਾਨ ਤੇ ਥੋੜ੍ਹੀ ਆਵਾਂ ਉਧਾਰ ਲੈਣ। ਉਹ ਗੱਲ।
ਹਾਂ, ਹਾਂ।
ਹਾਂ, ਤੇ ਕੋਈ ਨਹੀਂ, ਜਦੋਂ ਭੇਜੇਗਾ, ਕੋਈ ਨਹੀਂ, ਮੈਂ ਤੈਨੂੰ ਦੇ ਦਿਆਂਗੀ, ਕੋਈ ਨਹੀਂ, ਤੂੰ ਇਸ ਤਰ੍ਹਾਂ ਕਰ, ਰਾਸ਼ਨ ਤੇ ਦੇ ਮੈਨੂੰ।
ਨਹੀਂ ਆਂਟੀ, ਮੰਨਿਆ ਕਰੋ, ਮਹਿੰਗਾਈ ਬੜੀ ਹੋ ਗਈ ਆ, ਉਹੀ ਸਮਾਨ ਸਮੂਨ ਲਿਆਉਣਾ ਹੁੰਦਾ।
ਆਹੋ, ਉਹ ਤੇ ਤੇਰੀ ਗੱਲ ਠੀਕ ਹੈ, ਉਹ ਤੇ ਮੈਨੂੰ ਵੀ ਪਤਾ ਹੀ ਹੈ, ਪਰ ਮੇਰੀ ਵੀ ਪੁੱਤਰ ਬੜੀ ਮਜਬੂਰੀ ਹੈਗੀ ਹੈ।
ਵੀ ਹੁਣ ਤੇ ਸਾਡੇ ਵੀ ਰਿਸ਼ਤੇਦਾਰ ਗਏ ਆ, ਵਾਧੂ ਪੈਸੇ ਭੇਜਦੇ ਆ, ਉਹ ਹਜੇ ਤੇ ਦੁਬਈ ਗਏ ਆ, ਤੁਹਾਡੇ ਤੇ ਫਿਰ ਮੁੰਡੇ ਬਾਹਰ ਵਧੀਆ ਕੰਟਰੀਆਂ 'ਚ ਗਏ ਆ।
ਹਾਂ।
ਹੈਂ?
ਪਰ ਪੁੱਤਰ, ਹੁਣ ਮੈਨੂੰ ਹੁਣ ਕੀ ਪਤਾ ਉੱਥੋਂ ਦਾ ਕੀ ਕੰਮ ਹੈ, ਕਈ ਕੀ ਕਰਦਾ ਹੈ, ਕੀ ਨਹੀਂ, ਮੈਨੂੰ ਕੋਈ ਸਮਝ ਨਹੀਂ ਆਉਣ ਡਈ।
ਅੱਛਾ।
ਹਾਂ, ਤੇ ਕੋਈ ਨਹੀਂ, ਭੇਜੇਗਾ, ਉੱਥੇ ਕਿਹੜੀ ਗੱਲ ਹੈਗੀ ਹੈ, ਕੋਈ ਗੱਲ ਨਹੀਂ ਹੈਗੀ।
ਅੱਛਾ।
ਹਾਂ, ਕੋਈ ਨਹੀਂ, ਮੈਂ ਤੈਨੂੰ ਭੇਜ ਦਿਆਂਗੀ ਤੇ ਪੈਸੇ ਦੇ ਦਿਆਂਗੀ ਨਾਲ।
ਨਹੀਂ, ਪਹਿਲਾਂ ਭਲਾ ਕੀ ਥੋੜੇ ਜਿਹੇ ਪੈਸੇ ਦਿਓ, ਅੱਧੇ ਕੁ ਦੇ ਦਿਓ।
ਨਹੀਂ, ਮੇਰੇ ਕੋਲ ਹੁਣ ਤੇ ਪੁੱਤਰ, ਫਿਰ ਮੈਂ ਤੇਰੇ ਕੋਲ ਹੀ ਥੋੜ੍ਹੀ ਆਣਾ ਸੀ, ਦੱਸ।
ਹਾਂ, ਹਾਂ।
ਹਾਂ, ਮੇਰੇ ਕੋਲ ਹੈ ਹੀ ਨਹੀਂ ਤੇ।
ਅਸੀਂ ਤੁਹਾਨੂੰ ਮਨਾ ਥੋੜ੍ਹੀ ਕੀਤਾ, ਅੱਗੇ ਵੀ 5000 ਦਾ ਦੇ ਤਾ, ਹੁਣ ਫੇਰ ਤੁਸੀਂ
ਆਹੋ, ਤੇ ਕੋਈ ਨਹੀਂ, ਸਾਰੇ ਇਕੱਠੇ ਕਰ, ਕੋਈ ਗੱਲ ਨਹੀਂ ਕਿ ਮੈਂ ਦੇ ਦਿਆਂ।
ਅੱਧੇ ਕੁ ਪੈਸੇ ਦੇ ਦਿਓ ਫਿਰ, ਕੋਈ ਨਹੀਂ, ਤੁਹਾਨੂੰ ਸਮਾਨ ਦੇ ਦਿੰਦੇ ਆ।
ਆਹ ਪੁੱਤਰ ਜੀ, ਮੇਰੇ ਕੋਲ ਅੱਧੇ ਪੈਸੇ ਹੋਣ ਤੇ ਮੈਂ ਤੇਰੇ ਕੋਲ ਥੋੜੀ ਆਣਾ, ਦੱਸ। ਤੈਨੂੰ ਪਤਾ ਮੇਰੀਆਂ ਕਿੰਨੀਆਂ ਮਜਬੂਰੀਆਂ ਨੇ। ਜਦੋਂ ਵੀ ਮੈਨੂੰ ਪੈਸੇ ਭੇਜੇਗਾ ਨਾ।
ਤੁਹਾਨੂੰ ਪਿਛਲੀ ਵਾਰੀ ਵੀ ਸਮਾਨ ਦਿੱਤਾ ਸੀ, ਤੁਸੀਂ ਕਹਿੰਦੇ ਸੀ ਹਫ਼ਤੇ ਬਾਅਦ ਦੇ ਦਿੰਦੇ ਆ, ਹਫ਼ਤਾ ਵੀ ਲੰਘ ਗਿਆ, ਹੁਣ ਫੇਰ ਨਹੀਂ ਪੈਸੇ ਆਏ, ਫੇਰ ਤੁਸੀਂ ਸਮਾਨ ਲੈਣ ਆ ਗਏ ਜੇ।
ਹਾਂ ਪੁੱਤਰ, ਦੱਸ ਹੁਣ ਮੈਂ ਦੱਸ ਕੀ ਕਰ ਸਕਦੀ? ਮੈਨੂੰ ਜਦੋਂ ਵੀ ਪੈਸੇ ਭੇਜੇਗਾ ਨਾ, ਮੈਂ ਤੈਨੂੰ ਉਸੇ ਵੇਲੇ ਤੈਨੂੰ ਮੈਂ ਦੇਣ ਆਵਾਂਗੀ।
ਉਦੋਂ ਵੀ ਤੁਸੀਂ ਕਿਹਾ ਸੀ ਕਿ ਪੈਸੇ ਕੱਲ ਆ ਜਾਣੇ, ਕੱਲ ਕੱਲ ਕਰਦੇ ਹਫ਼ਤਾ ਲੰਘ ਗਿਆ। ਹੁਣ ਮੈਂ ਦੱਸੋ ਕੀ ਕਰ ਸਕਦਾ? ਅਸੀਂ ਵੀ ਸਮਾਨ ਲਿਆਉਣਾ ਨਾ, ਅੱਗੇ ਪੈਸੇ ਨਗਦ ਦੇ ਕੇ ਫੇਰ ਸਮਾਨ ਦਿੰਦੇ ਸਾਨੂੰ।
ਆਹੋ, ਉਹ ਤੇ ਹੈਗਾ ਹੀ ਆ।
ਆਂਟੀ, ਮੈਂ ਕੀ ਕਰ ਸਕਦਾ, ਸੌਰੀ ਹੈ, ਤੁਸੀਂ ਹੋਰ ਕਿਤੇ ਦੁਕਾਨ ਤੋਂ ਵੇਖ ਲਓ, ਮੈਂ ਨਹੀਂ ਦੇ ਸਕਦਾ।
ਚੱਲ ਵੇਖ ਲੈ ਪੁੱਤਰ, ਤੇਰੀ ਮਰਜ਼ੀ ਆ। ਮੈਂ ਤੇ ਕਹਿੰਦੀ ਚੱਲ ਦੇ ਦੇ, ਕੋਈ ਨਹੀਂ, ਜਦੋਂ ਆਣਗੇ ਤੈਨੂੰ ਮੈਂ ਦੇ ਦਿਆਂਗੇ ਪੈਸੇ। ਪਰ ਹੁਣ ਕੀ ਕਰਨਾ?
ਆਂਟੀ, ਮੰਨਿਆ ਕਰੋ, ਤੁਸੀਂ ਹੋਰ ਕਿਸੇ ਦੁਕਾਨ ਤੋਂ ਲੈ ਲਓ।
ਚੱਲ ਪੁੱਤਰਾ, ਤੇਰੀ ਮਰਜ਼ੀ, ਹੁਣ ਕੀ ਕਰ ਸਕਦੀ।
ਓਕੇ।
ਚਲ, ਓਕੇ। ਹਾਏ ਹਾਏ, ਰਾਸ਼ਨ ਵਾਲੇ ਨੇ ਰਾਸ਼ਨ ਦਿੱਤਾ, ਦੱਸ ਹੁਣ ਕੀ ਕਰਾਂ? ਚਲੋ, ਦੇਖਦੀ ਹਾਂ ਕੀ ਕਰ ਸਕਦੀ ਆ ਹੁਣ। ਹਾਏ, ਹਾਏ, ਬੜਾ ਮਨ ਉਦਾਸ ਜਿਹਾ ਹੋ ਗਿਆ, ਹੋ ਗਿਆ ਨਾ। ਦੱਸ, ਅਗਲਾ ਵੀ ਸੱਚਾ ਵਾ, ਕੀ ਕਰ ਸਕਦੇ ਆ ਹੁਣ? ਉਹਨੇ ਅਗਲੇ ਨੇ ਵੀ ਤਾਂ ਪੈਸੇ ਦੇਣੇ ਹੁੰਦੇ ਨੇ ਨਾ। ਚਲੋ ਠੀਕ। ਹੈਲੋ, ਆਇਆ, ਕਿੰਨੀ ਦੇਰ ਹੋ ਗਈ ਮੈਨੂੰ ਫੋਨ ਕਰਦੇ ਨੂੰ। ਆਇਆ, ਮੇਰਾ ਫੋਨ ਹੀ ਨਹੀਂ ਚੁੱਕਣ ਡਿਆ। ਆਇਆ, ਕੀ ਕਰਾਂ? ਇੰਨਾ ਕੁ ਮਨ ਉਦਾਸ ਹੋਇਆ ਹੈ, ਮੈਂ ਪਤਾ ਨਹੀਂ ਕਿਸ ਤਰ੍ਹਾਂ ਕਰਜ਼ਾ ਚੁੱਕ ਚੁੱਕ ਕੇ, ਕਰਜ਼ਾ ਚੁੱਕ ਚੁੱਕ ਕੇ ਮੈਂ ਇਹਨੂੰ ਬਾਹਰ ਭੇਜਿਆ। ਹੈਂ, ਦੱਸ, ਕਮ ਸੇ ਕਮ ਮਾਂ ਤੇ ਮੇਰਾ ਫੋਨ ਚੁੱਕਦਾ ਪਿਆ। ਕੀ ਕਰਾਂ ਮੈਂ ਦੱਸ, ਮੈਂ ਵੀ ਕਿੱਥੇ ਜਾਵਾਂ ਦੱਸ? ਕਰਜ਼ੇ ਵਾਲੇ ਜਿਹੜੇ ਉਹ ਮੇਰੇ ਕੋਲ ਪੈਸਾ ਮੰਗਣ ਡਏ ਨੇ ਤੇ ਮੈਂ ਦੱਸ ਹੁਣ ਕਿੱਥੋਂ ਭੇਜਾਂ? ਇਹਨੂੰ ਆਪਣੇ ਆਪ ਹੀ ਚਾਹੀਦੀ ਹੈ ਕਿ ਕਮ ਸੇ ਕਮ ਮੈਨੂੰ ਪੈਸਾ ਪੂਸਾ ਤੇ ਭੇਜੇ ਕੋਈ, ਜਾਂ ਫੋਨ ਹੀ ਮੇਰਾ ਚੁੱਕੇ ਜਾਂ ਕਿਤੇ ਦੱਸੇ ਕਿ ਉੱਥੇ ਕੰਮ ਕੁੰਮ ਕਾਰ ਮਿਲਿਆ ਜਾਂ ਨਹੀਂ ਮਿਲਿਆ ਕੰਮ ਕਾਰ। ਹੈਂ, ਦੱਸ ਹੁਣ ਕੀ ਕਰਾਂ? ਮੈਂ ਤੇ ਆਪ ਬੜੀ ਉਦਾਸ ਹੋਈ ਪਈ ਆ। ਇੰਨੀ ਚਿੰਤਾ ਮੈਨੂੰ ਲੱਗੀ ਹੋਈ ਹੈ ਕਿ ਦੱਸ ਕੀ ਕਰਾਂਗੀ ਮੈਂ ਵੀ, ਇਹ ਗੱਲ ਆ। ਚਲ ਦੇਖਦੀ ਹਾਂ ਫਿਰ, ਫਿਰ ਦੁਬਾਰਾ ਕਰਕੇ ਵੇਖਾਂਗੀ ਹੁਣੇ ਠਹਿਰ ਕੇ ਫੋਨ। ਜੇ ਚੁੱਕ ਲਵੇਗਾ ਤੇ ਠੀਕ ਹੈ, ਜੇ ਨਾ ਚੁੱਕੇਗਾ ਤੇ ਨਾ ਸਹੀ, ਹੁਣ ਕੀ ਕਰ ਸਕਦੀ ਹਾਂ। ਬੜਾ ਹੀ ਦਿਲ ਉਦਾਸ ਹੋਇਆ ਪਿਆ।
ਜੀ ਆਂਟੀ ਜੀ, ਕੀ ਹਾਲ ਜੇ?
ਵਧੀਆ, ਤੂੰ ਸੁਣਾ? ਆ ਜਾ ਪੁੱਤਰ, ਬਹਿ ਜਾ।
ਬੈਠੇ ਹੋ, ਕੀ ਗੱਲ?
ਉਹ ਪੁੱਤਰ, ਕੀ ਤੈਨੂੰ ਮੈਂ ਦੱਸਾਂ, ਉਹ ਗਿਆ ਨਾ, ਮੈਂ ਪੈਸਾ ਦੇ ਕੇ ਪੁੱਤਰ ਨੂੰ ਭੇਜਿਆ ਸੀ ਉੱਥੇ ਹੀ, ਤੇ ਤੂੰ ਹਿਸਾਬ ਲਾ ਲਾ, ਹਜੇ ਤੱਕ ਉਹ ਨਾ ਕੋਈ ਇੱਥੇ ਮੇਰਾ ਫੋਨ ਚੁੱਕਣ ਡਿਆ, ਨਾ ਕੁਛ ਹੀ। ਮੈਂ ਇੰਨਾ ਕਰਜ਼ਾ ਚੁੱਕ ਚੁੱਕ ਕੇ, ਚੁੱਕ ਚੁੱਕ ਕੇ ਉਹਨੂੰ ਭੇਜਿਆ, ਤੇ ਕਮ ਸੇ ਕਮ ਚਲੋ ਮਾਂ ਦਾ ਤੇ ਫੋਨ ਚੁੱਕ ਲਵੇ, ਤੇ ਮਾਂ ਦਾ ਵੀ ਨਹੀਂ ਫੋਨ ਚੁੱਕਣ ਡਿਆ।
ਮੈਨੂੰ نہیں سمجھ آندی کی اوتھے بنیا ای، کی نہیں، کہ یا کوئی کم کار ملیا ای اوہنوں یا نہیں ملیا، مینوں کوئی سمجھ نہیں آن ڈئی۔
کم کار تے ملیا، کم کار کیوں نہیں ملیا؟
کی پتا ہن مینوں، جیہڑا فون ای نہیں میرا چکن ڈیا وا۔
ووہٹی لے گیا نہیں؟
ہیں؟ آ ووہٹی وی ہن لے گیا وا، تے اوہ ووہٹی وی چلی گئی اے، تے ہن تاں وی نہیں میرا فون چکن ڈیا۔ تے اوہنوں اینا نہیں پتا کہ ماں ایتھے کلی ہیگی اے، کہ چل میں ماں دا کچھ حال چال ای میں پچھ لواں یا اوہنوں پچھاں، ماں کی حال اے، کی نہیں۔ تے پچھدا ای نہیں پئی، کوئی فون ای نہیں چکن ڈیا، اینا من اداس ہویا پیا کچھ کہن۔
میں تے ایہہ سوچدا پیا ہاں کہ پیسے پوسے وادھو آندے ہون گے آنٹی نوں۔
میں کتھے پترا، ہجے تے اوہنے پہلی تنخواہ وی نہیں مینوں بھیجی۔ اوہ تے کہیا پیسے کتھوں مینوں آنے ای آ، تے کہیا میں تے آپ سو قرضے تھلے اوہ چڑھ گئی، میرا اینا قرضہ میرے سر تے چڑھ گیا۔ میں دس کی کراں، میرے تے بڑی جان اوکھی ہوئی پئی اے سگوں۔ اوہی کہندے لوکی
کیہڑے نمبر تے کردے پئے؟ میں کر کے ویکھاں۔
آ، لوکی منگن نوں ویکھ، لوکی پیسے منگی، ہاں۔ اوہ کہنا لوکی منگی جاندے پئے نیں۔ اوہ کی کراں میں وی۔
ایہہ اوتھوں the number ہیگا؟
ہاں، اوتھوں دا ہیگا نمبر۔
نمبر۔ اوہ نہیں چکن ڈیا۔
نہیں، میں تے تینوں کہن ڈئی۔
فون تے چلدا پیا اے، ایہو جیہی گل کوئی نہیں گی جو آپاں سوچدے آں کی ہویا، کی نہیں ہویا، کچھ نہیں، جے ہویا کچھ ہووے انسان نوں، تے فیر فون چلنا ای نہیں اے۔
چلنا ای نہیں سی۔
آخر فون اوہنوں پہلے چارج کرو گے تے فیر ای فون چلے گا۔
آہو، اوہ تے ہے ای، چکدا ای نہیں پیا۔
اوہنے ویکھ لینا انڈیا the number ہیگا۔
آہو، اوہی اے نا، فون ای نہیں چکن ڈیا، مینوں تے آپ سگوں چنتا جیہی، ٹینشن جیہی پئی گئی اے۔
ایہہ تے گل ماڑی اے نا، تہاڈا خرچہ کس طرح چلدا فیر؟
آہو، کتنا کتنا پترا، ایسے طرح ای آ۔ ادھر میں راشن والے کول وی گئی تے راشن والا کہندا کہ مینوں پہلے پیسے دیو تے میں تاں راشن دینا۔ تے میں تے پتر ایڈی اوکھی ہوئی ہوئی آں، نہ گھر چ کوئی سبزی، نہ بھاجی، نہ راشن ای۔ تے میری تے سگوں نا سگوں زیادہ ای جان جیہی دکھی ہو گئی تے میں دس کی کراں، کتھے جاواں میں دساں، بڑی مینوں مشکل جیہی ہو گئی ہوئی اے۔ گھر دا حساب لا لے، مساں ای ڈنگ ڈنگ دا ای مساں ماڑا موٹا جیہا لیاندی ساں، کردی ساں، تے چلو کوئی گل نہیں سی، پر ہن بالکل ای نہیں، اکا ای راشن سارا ای ختم ہو گیا۔ تے ہن میری آپ سگوں جان بڑی اوکھی جیہی ہوئی ہوئی اے۔ دس وی کم سے کم تینوں فون اینے کردی آں تے کم سے کم فون ای ماں دا ای چک لے۔ فون وی نہیں میرا چکن ڈیا، میں تے آپ بڑی اوکھی ہو گئی آں بچے۔
او من نہ ہویا کرو جی۔ رکھ لو۔
پتر، میں تے ایسے حساب نال، رہن دے، کوئی گل نہیں، میں کر لاں گی گزارا۔
فیر کی ہویا، کوئی گل نہیں۔
انسان دے کم آندا اے۔
چل کوئی نہیں، اوہ آن گے نا، پیسے آن گے نا، تے کوئی نہیں، میں نا فیر تینوں دے دیاں گی۔ ہاں، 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 ہاں۔
ایہہ وے کہ تسی تھوڑا جیہا میں تہانوں ہور کر داں گا، تہاڈی ہیلپ۔
ہاں، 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 کوئی گل نہیں۔
تسی فی الحال تے اپنا راشن لاؤ۔ فی الحال نقد لین نا، پچھلے پیسے تے تہاڈے
ہاں، تے ہور پچھلے تے بہت زیادہ پیسے
لینا اوہ کوئی اگلا ایہہ نہ کہوے کہ نقد لین کے تے ہور۔
ہاں، چل ٹھیک اے، ٹھیک۔ ہاں، ٹھیک۔
جنا تہانوں چاہیدا لوڑ انوسار لے۔ ہاں۔ ہفتے تک لے آؤ جے، ہفتے دا۔
ہاں، ٹھیک۔
اگلے ہفتے شاید اوہدے پیسے آ جان، نہیں آن۔
ہاں۔ چل، ہاں، ٹھیک اے، ٹھیک، ٹھیک، چلو چنگا پت۔
ٹھیک اے۔
ہائے ہائے، جے نہ پیسے آندا، وچارا دیندا تے دس میں کتھے جانا سی؟ اوہی تے کہیا، میں تے ہن بھکھی ای بیٹھی رہنا سی نا۔ اوہی کہنا، چل تیرا بھلا ہووے، چل کچھ تھوڑے بہتے پیسے دے گیا، چلو 8 دن دا راشن تے پاواں گی نا۔ چلو شاید کدے 8 دناں تک منڈا بھیج ای دیوے، بھیج دے گا تے ودھیا، جے نہ بھیجے گا تے اوہدی مرضی، دس میں وی کی کر سکدی ہاں۔ چلو، جو مالک نوں منظور۔ ہائے، کنی ٹھنڈ ہیگی اے، ٹھنڈ اینی لگن ڈئی اے۔ میں نا طبیعت وی نہیں اینی ٹھیک، اینی طبیعت خراب ہو گئی اے۔ اوہی کہنا کتھوں جاواں میں دساں، ہیں؟ دوائی آ تے دوائی واسطے کوئی پیسہ نہیں ہیگا۔ تے جیہڑے پیسے دتے سی اوہنے، اوہ سارے ای میں دساں راشن پانی دے وچ میں تاں پا لیا۔ راشن ای سارا پا لیا۔ ہن دس کی کراں، کتھوں لیاواں میں دوائی؟ میں کہنا زیادہ ای اینی طبیعت خراب ہو گئی اے، کچھ کہن دی گل نہیں۔ تے اینی ٹھنڈ۔
کم والی ویکھی؟ کی ہویا؟
آہ، کی اے؟ کچھ نہ پچھ۔
کیوں، تہاڈی طبیعت نہیں ٹھیک لگدی پئی اج؟
میں اج نا ٹھیک نہیں ہیگی۔ اج مینوں نا بخار وی لگدا تے ٹھنڈ وی لگن ڈئی۔
بخار وی ہیگا؟
ہاں، ٹھنڈ وی بڑی لگن ڈئی۔
دوائی لینی سی۔
کتھوں دھیے دوائی لیاواں؟ پیسہ دھیلا کوئی ہیگا نہیں۔
تے منڈے تہاڈے نے بھیجے نہیں پیسے؟
نہیں بھیجے۔ ہرجندر نے جیہڑے پیسے دتے سی، اوہدا میں سارا راشن آہو بھین، اوہ وچارا تھوڑی بہتی کسے ویلے مدد کردا، کہندا کوئی گل نہیں، جدوں تہانوں پیسے آن گے تسی کوئی نہیں مینوں دے دینا۔
ہرجندر اوہ گوانڈھی؟
تے اوہ وچارا دے کے گیا سی مینوں، اوہدا میں تھوڑا بہتا راشن پانی پا لیا ای۔ اچھا۔ تے ہن دوائی جوگے میرے کول پیسے نہیں ہیگے تے مینوں اینی ٹھنڈ لگن ڈئی اے۔ ہن میں ہار کے فیر میں دھپے ای بیٹھ گئی آں، فیر میں کی کراں فیر ہن دس؟
تے دوائی والی نال تہاڈا ادھار وی تے چلدا اے۔
چلدا نہیں نا، فیر میں پچھلے وی تے دینے نا اوہدے پیسے، اوہ دیواں گی۔
تے منڈے نے کوئی پیسہ دھیلا نہیں
کتھے نہیں بھیجیا بھین میری، فون وی نہیں چکدا ای۔ اوہنے کہ نہیں کہ چل فون ای توں چک لے کہ چل مینوں دس سہی وی اوتھے کی۔
نہیں، پہلے تاں تہانوں بھیجدا ہوندا سی۔
ہاں، پہلاں بھیجدا سی۔ آ جدوں بس اوہ زنانی گئی آ، بس اس پچھوں اوہنے کوئی پیسہ دھیلا ای نہیں کوئی وی بھیجیا۔
کوئی سار نہیں پچھدا؟
نہ جی نہ، کی کریے فیر ہن؟
ਉਹ ਕਿਹਾ, ਤੇ ਮੈਂ ਵੀ ਫੋਨ ਲੈ کے ایسے کر کے بیٹھی آں، میں کہیا چل ہن وی فون آندا، ہن وی فون آندا، فون ای نہیں کوئی کردا۔
ماں نوں بھل ای گیا اک طرح۔
بھل ای گیا۔
کی پتا کی ہویا وا۔ سانوں کی پتا، ہن آپاں تے اندازہ ای لا سکدے فون نہیں چکدا پیا۔
آں۔ ہاں، بس ہور کی اے۔ کی پتا ہن کی گل ہیگی اوتھے، کی گل نہیں ہیگی۔ تے کیا تے بڑی جان ای اوکھی ہوئی پئی، ہن حساب لا لا، ਮੈਨੂੰ آیا ہتھ ٹھنڈ کر کے، میں کہیا دھپے گھڑی کو بہہ جاواں۔
کوئی چیز دی لوڑ ہووے ਮੈਨੂੰ دس دیا کرو۔ ہاں۔ آنڈھ گوانڈھ ای کم آندا اے۔
ہاں، تے ہن دس تسیں وی کتے کنا کو میرے نال مدد کری جاؤ گے۔ اوہی کہنا، بڑی مشکل ای۔
تے میری گل سنو، دوائی دی، ایویں بخار تہاڈا وگڑ نہ جاوے، اج کل ٹھنڈ وی ہیگی، سیانا سریر وی اے۔ تے تسیں انج کرو، میں تہانوں جانی آں دوائی والے آں، کی پتا دے ای دیوے یا ویکھدے آں کی گل کر کے آنے آں، نالے تہانوں دوائی تے دواواں، اوہ شوگر BP دیاں وی دوائیاں لیان والیاں ہونیاں۔
آہو، ساریاں تینوں کہن ڈئی آں، دوائیاں ساریاں میریاں ختم ہوئیاں ہوئیاں نیں۔ تے ایہہ لے، پر ہن کی کراں فیر؟ ہن تینوں پتا اج کل کوئی ادھار کوئی کنا کو دے دیندا ای۔
اوہ تے ہیگا ای اے۔
اک واری دے دے گا، دو واری دے دے گا، فیر اگلا ہر واری منگ، فیر بندہ شرم وی آپ نوں وی آ جاندی۔
چلو کوئی کوئی نہیں، ویکھدے آں نا کی کہندا ڈاکٹر۔
بندہ کتھے جاوے بندہ؟ آہو۔
تے نالے تہاڈے منڈے نوں وی فون کر کے ویکھدی آں۔
آہو، چل کر کے ویکھ، توں ای کر کے ویکھ لے، شاید میرا نہیں چکدا جی، توں ای کر کے ویکھ لے۔
میں کردی، پہلے تہانوں دوائی تے لیا کے، ہن فرق پین والا بنے۔
آہو۔ چل۔
اج کل نا، چلو۔
چلیے فیر دوائی لے آئیے۔
آہو، تہانوں دوائی۔
چل۔
ایتھوں لیندے دوائی تسیں؟
آہو، ایتھوں لئی دی دوائی کے۔ ہور کیا نا؟ ہاں۔
ہاں جی، ست شری اکال جی۔ ست شری اکال جی۔ ہور جی؟
ہور جی۔
ایہناں دا نا فیور وغیرہ چیک کرنا، ایہناں نوں نا بخار ہے۔
ٹھیک۔
BP وی۔
دکھاؤنا ذرا وا۔ تہاڈا بخار ای بہت تیز ہیگا جی۔
ٹھنڈ وی بڑا، ٹھنڈ لگن ڈئی، کمرے چ۔
ہاں جی، ہاں جی۔ تہاڈا تے BP وی بہت ودھیا بی جی تہاڈا تے۔
اچھا۔
ہاں جی۔
اینے دناں توں ایہناں دی طبیعت خراب رہندی اے نا۔
اچھا جی۔
تاں کر کے بھاویں BP۔
بخار وی بہت تیز ہیگا تے BP وی ایہناں دا ودھیا اے جی۔
تے ਦਵਾਈ دے دیو۔
دوائی دے دیندے تہانوں۔
آہ دوائی دے کے نا تے مینوں جیہڑے پیسے نا جیہڑے کھاتے چ اپنے لکھ لینا۔
نہیں بی جی، اگے وی تہاڈے پیسے نا کھاتے چ لکھے ہوئے آ تے تسیں کہندے سی کہ منڈا باہروں بھیجے گا پیسے تے اپنا تسیں کٹ لیو۔ تہاڈے منڈے نے پیسے باہروں بھیجے نہیں گے، 2000 روپے تہاڈا اگے بنیا ہویا جی۔
چل کوئی نہیں پتر، کوئی نہیں، ہن کوئی نہیں، آئے کرن پیسے تے میں کوئی نہیں، میں تینوں بھیج دیاں گی۔
نہیں بی جی، اج دوائی تسیں پیسے دیو تے فیر ای تہانوں دوائی دیواں گے، ایداں ہوئی تے ایداں دکانداری خراب ہوندی ساڈی۔
ایہناں دے اصل چ نا بھائی جی پیسے بھیج دے نیں، میں منڈے نے بھیجے ای نہیں کوئی۔ چلو کنے پیسے ہیگے تسیں دسو۔
2000 روپے ایہناں دا ہیگا جی۔
2000؟
ہاں جی۔
ਹੈਲੋ ਭਾਈ, 2000 ਰੁਪਇਆ ਹੈ ਤੇ 500 ਰੁਪਇਆ ਨਾ ਤੁਸੀਂ ਰੱਖ ਲਓ, ਜਦੋਂ ਵੀ ਦਵਾਈ ਹਾਂ, ਬੀਪੀ ਤੇ ਸਿਆਣੇ ਬੰਦੇ ਦਾ ਵਾਧਾ ਘਟਦਾ ਹੀ ਰਹਿੰਦਾ।
ਦਵਾਈ ਲੈਣ ਆਉਣਗੇ ਤੇ। ਠੀਕ।
ਤੇ ਇਹ ਰੱਖ ਲਓ 500 ਰੁਪਏ, ਤੇ ਇਹਨਾਂ ਨਾ ਇੱਕ ਕਾਪੀ ਤੇ ਲਿਖਿਆ ਕਰੋ ਹਿਸਾਬ।
ਠੀਕ ਆ।
ਹਿਸਾਬ ਹੋਏਗਾ ਨਾ, ਤੇ ਮੈਂ ਕਲੀਅਰ ਕਰ ਦਿਆ ਕਰਾਂਗੀ, ਜਿੰਨੀ ਦੇਰ ਇਹਨਾਂ ਦਾ ਬੇਟਾ ਪੈਸੇ ਨਹੀਂ ਭੇਜਦਾ।
ਹਾਂਜੀ। ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ।
ਹਾਂ।
ਬਾਕੀ ਆ ਬੀਜੀ, ਤੁਸੀਂ ਦਵਾਈ ਖਾਓ ਜਾ ਕੇ ਤੇ ਆਰਾਮ ਹੀ ਕਰੋ ਤੁਸੀਂ ਜਾ ਕੇ, ਹੈਂ।
ਹਾਂ, ਹਾਂ, ਚਲੋ ਠੀਕ। ਲਿਆ Gurpreet ਦੇ, ਮੈਂ ਖਾਵਾਂ ਦਵਾਈ।
ਤੇ ਹੁਣੇ ਨਾ ਘੁੱਟ ਕੁ ਚਾਹ ਪੀ ਲਓ ਤੇ ਆਰਾਮ ਕਰ ਲਓ, ਇੱਥੇ ਕਰ ਲਓ ਮੇਰੇ ਦੁਆਲੇ।
ਆਹੋ, ਚੱਲ ਕੋਈ ਗੱਲ ਨਹੀਂ ਹੈਗੀ, ਬਾਹਰ ਵੇਖਦੀ ਆਂ, ਨਹੀਂ ਤੇ ਘੜੀ ਕੁ ਧੁੱਪੇ ਨਾ ਮੰਜੀ ਡਾਹ ਕੇ ਨਹੀਂ ਤੇ।
ਅੱਛਾ, ਮੰਜੀ ਡਾਹ ਦਾਂ?
ਆਹ, ਉੱਥੇ ਮੈਂ ਉੱਥੇ ਜਾ ਕੇ ਨਾ ਲੰਮੇ ਪੈ ਜਾਂਗੀ ਸਗੋਂ ਧੁੱਪੇ, ਅੰਦਰ ਫਿਰ ਬੜੀ ਹਜੇ ਠੰਡ ਬੜੀ ਹੈ।
ਤੇ ਰੋਟੀ ਰੂਟੀ ਵੀ ਖਾ ਲੈਣਾ।
ਹਾਂ, ਹਾਂ, ਹਾਂ।
ਕਿੱਥੇ ਤੁਹਾਡੀ ਤਬੀਅਤ ਠੀਕ ਨਹੀਂ।
ਹਾਂ, ਕੀ ਕਰਾਂਗੇ ਫਿਰ ਹੁਣ, ਹੋਰ ਕੀ ਆ।
ਤੇ ਮੇਰੀ ਗੱਲ ਸੁਣੋ, ਆਪਣੇ ਮੁੰਡੇ ਦਾ ਨੰਬਰ ਹੈਗਾ ਮੇਰੇ ਕੋਲ।
ਹੈਗਾ ਨਾ? ਆ ਲਾ ਕੇ ਭਲਾ ਤੂੰ ਹੀ ਵੇਖ ਭਲਾ ਕਿਆ।
ਤੁਹਾਨੂੰ ਪਤਾ ਤੇ ਲੱਗਣਾ ਚਾਹੀਦਾ ਆਹੋ ਕਿ ਮੇਰੀ ਮਾਂ ਬਿਮਾਰ ਹੈ। ਪਤਾ ਥੋੜੀ ਹੁੰਦਾ ਹੈ। ਮੁੜ ਕੇ ਕਵੇ ਸਾਨੂੰ ਦੱਸਿਆ ਨਹੀਂ ਜੀ, ਵੀ ਆਂਢ ਗੁਆਂਢ ਕਿਸ ਕੰਮ ਦੇ, ਵੀ ਦੱਸਿਆ ਨਹੀਂ। ਬੈਲ ਜਾਂਦੀ ਪਈ ਹੈ, ਹੁਣ ਚੁੱਕਦਾ।
ਅੱਛਾ।
ਦੂਜਾ ਨੰਬਰ ਹੈ ਨਾ?
ਆਹੋ, ਉਹ ਬਾਹਰ ਦਾ ਫਿਰ ਤੈਨੂੰ ਪਤਾ ਹੀ ਹੈ।
ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਭਾਈ ਜੀ। ਹਾਂਜੀ, ਹਾਂਜੀ, ਅਸੀਂ ਤੁਹਾਡੇ ਨਾਲ ਦੇ ਗੁਆਂਢੀ ਬੋਲਦੇ ਪਏ ਪੰਜਾਬ ਤੋਂ। ਹਾਂ, ਹਾਂ, Gurpreet ਪਹਿਚਾਣ ਤੇ ਤੁਸੀਂ ਲਿਆ ਹੀ ਹੋਣਾ ਹੈ। ਹਾਂਜੀ, ਕੀ ਗੱਲ ਹੋ ਗਈ? ਤੁਸੀਂ ਆਪਣੀ ਮੰਮੀ ਜੀ ਦਾ ਫੋਨ ਹੀ ਨਹੀਂ ਚੁੱਕਦੇ, ਆਂਟੀ ਜੀ ਦਾ? ਤੁਸੀਂ ਉਹਨਾਂ ਦੀ ਸਾਰ ਹੀ ਨਹੀਂ ਪੁੱਛੀ। ਕਦੋਂ ਦੇ ਉਹ ਕਦੀ ਮੇਰੇ ਫੋਨ ਤੋਂ, ਕਦੀ ਆਂਢ ਗੁਆਂਢ ਦੇ ਫੋਨ ਤੋਂ, ਕਿੰਨੇ ਨੰਬਰਾਂ ਤੋਂ ਤੁਹਾਨੂੰ ਫੋਨ ਕਰਦੇ ਪਏ। ਤੁਸੀਂ ਕਮ ਸੇ ਕਮ ਆਪਣੀ ਮਾਂ ਦਾ ਹਾਲ ਚਾਲ ਤੇ ਪੁੱਛ ਲਓ ਫੋਨ ਕਰਕੇ, ਉਹ ਕਿਹੜੇ ਹਾਲਾਤਾਂ 'ਚ ਜੀਂਦੀ ਪਈ ਹੈ। ਤੁਹਾਡੇ ਵਾਲੀ ਹੱਦ ਹੀ ਹੋ ਗਈ। ਪਹਿਲੇ ਤੇ ਤੁਸੀਂ ਪੁੱਛਦੇ ਸੀ, ਹਾਂ ਮੰਨਿਆ ਤੁਸੀਂ ਪੁੱਛਦੇ ਸੀ, ਤੇ ਕੀ ਹੋ ਗਿਆ ਜਦੋਂ ਦੀ ਜਨਾਨੀ ਲੈ ਗਏ, ਉਦੋਂ ਦਾ ਤੁਸੀਂ ਆਪਣੀ ਮਾਂ ਨੂੰ ਹੀ ਭੁੱਲ ਗਏ ਹੋ। ਓ ਭਾਜੀ, ਮੈਂ ਤੁਹਾਨੂੰ ਡਾਂਟਦੀ ਨਹੀਂ ਪਈ, ਮੰਨਿਆ ਸਾਡਾ ਨਹੀਂ ਫਰਜ਼ ਹੈਗਾ ਬੋਲਣ ਦਾ, ਪਰ ਆਂਢ ਗੁਆਂਢ ਦਾ ਜਦੋਂ ਕੋਈ ਬਜ਼ੁਰਗ ਬੰਦਾ ਦੁਖੀ ਹੋਵੇ ਨਾ, ਫਿਰ ਬੋਲਣਾ ਪੈਂਦਾ ਸਾਨੂੰ। ਆਹੋ, ਉਹ ਕੋਲ ਹੀ ਬੈਠੇ ਹੋਏ ਤੇ ਉਹਨਾਂ ਦੀ ਤਬੀਅਤ ਜਿਹੜੀ ਇੰਨੀ ਖਰਾਬ ਹੈ ਨਾ, ਬੁਖਾਰ ਹੋਇਆ ਹੋਇਆ ਉਹਨਾਂ ਨੂੰ। ਤੁਸੀਂ ਤੇ ਭੁੱਲ ਹੀ ਗਏ ਤੁਹਾਡੀ ਮਾਂ ਜੀਵੇ ਜਾਂ ਮਰੇ। ਮੇਰੇ ਨਾਲ ਭਾਈ ਜੀ ਜ਼ਿਆਦਾ ਬੋਲਣ ਦੀ ਲੋੜ ਨਹੀਂ ਤੁਹਾਨੂੰ। ਆਹੋ, ਤੁਸੀਂ ਆਪਣੀ ਮਾਂ ਨਾਲ ਗੱਲ ਕਰੋ। ਉਹਨਾਂ ਨੂੰ ਦਰ ਦਰ ਦੀਆਂ ਠੋਕਰਾਂ ਖਾਣ ਵਾਸਤੇ ਇੱਥੇ ਛੱਡ ਗਏ ਹੋ। ਕਰੋ ਗੱਲ ਆਂਟੀ ਜੀ, ਦੱਸੋ ਸਾਰੇ ਹਾਲਾਤ।
ਉਹ ਮੇਰੇ نال ای ਗਰਮ ਹੋਈ ਜਾਂਦਾ ਪਿਆ ਤੁਹਾਡਾ ਮੁੰਡਾ।
ਹਾਂ, ਹੈਲੋ ਪੁੱਤਰ, ਸਤਿ ਸ਼੍ਰੀ ਅਕਾਲ। ਹਾਂ, ਦੱਸ, ਤੂੰ ਗੁਆਂਢੀਆਂ نال اک تے وچ اگوں اے ਲੜਨ ਡਿਆ ਵੈਂ, ਤੇ اک ਗੁਆਂਢੀ ਮੇਰੀ ਪਤਾ ਕਿੰਨੀ ਮਦਦ ਕਰਦੇ ਪਏ ਨੇ ਐਸ ਟਾਈਮ ਤੇ। ਜੇ ਉਹ ਵੀ ਨਾ ਹੋਣ, ਕੋਈ ਨਾ ਮੈਨੂੰ ਪੁੱਛੇ ਤੇ ਦੱਸ, ਮੈਂ ਤੇ ਹੁਣ ਕਦੋਂ ਦੀ ਮੋਈ ਮੁੱਕੀ ਹੋਵਾਂ, ਹੈਂ। ਤਾਂ ਵਿਚਾਰੇ ਦਾ ਇੰਨਾ ਭਲਾ ਵੈ, ਵਿਚਾਰੇ ਵੇਖ ਲੈ ਹੁਣ ਮੈਨੂੰ ਦਵਾਈ ਵੀ ਲਿਆ ਕੇ ਦਿੱਤੀ, ਸਭ ਕੁਛ ਦਿੱਤਾ, ਰਾਸ਼ਨ ਪਾਣੀ ਵਾਸਤੇ ਵੀ ਪੈਸੇ ਦਿੱਤੇ ਉਹਨਾਂ ਨੇ। ਤੇ ਪਰ ਤੂੰ ਤੇ ਉੱਥੇ ਚੰਗਾ ਗਿਆ ਵੈਂ, ਤੈਨੂੰ ਸ਼ਰਮ ਤੇ ਹੈ ਹੀ ਨਹੀਂ ਬਿਲਕੁਲ ਹੀ। ਤੂੰ ਆਪ ਉੱਥੇ ਗਿਆ ਵੈਂ ਤੇ ਤੂੰ ਕਮ ਸੇ ਕਮ ਕੋਈ ਪੈਸਾ ਧੇਲਾ, ਇਹਦਾ ਮਤਲਬ ਇਹ ਥੋੜ੍ਹੀ ਕਿ ਨਹੀਂ, ਮੈਂ ਤੈਨੂੰ ਕਿੰਨੀ ਔਖੀ ਤਰ੍ਹਾਂ ਵੇਖ, ਤੈਨੂੰ ਪੈਸਾ ਇਕੱਠਾ ਕਰ ਕਰਕੇ ਤੇ ਤੈਨੂੰ ਭੇਜਿਆ, ਤੇ ਤੂੰ ਉੱਥੇ ਜਾ ਕੇ ਮਾਂ ਨੂੰ ਜਾ ਕੇ ਹੀ ਭੁੱਲ ਗਿਆ ਵੈਂ। ਤੈਨੂੰ ਇੰਨਾ ਨਹੀਂ ਪਤਾ ਲੱਗਦਾ ਕਿ ਮਾਂ ਉਹਦੀ ਮੇਰੀ ਕਿਸ ਹਾਲਤਾਂ ਵਿੱਚ ਹੋਏਗੀ। ਚੱਲ ਪੈਸਾ ਧੇਲਾ ਤੇ ਨਾ ਸਹੀ, ਚੱਲ ਤੂੰ ਕਹਿੰਦੇ ਫੋਨ ਹੀ ਕੋਈ ਨਾ ਕੁਛ ਕਰ ਦੇ, ਫੋਨ ਹੀ ਕਰ, ਪਹਿਲਾਂ ਫੋਨ ਕਰ, ਫੇਰ ਹੀ ਹੈ ਨਾ। ਉਹੀ ਕਹਿਣਾ, ਹਾਂ, ਉਹੀ ਕਹਿਣਾ, ਤੈਨੂੰ ਆਪਣੇ ਆਪ ਤੈਨੂੰ ਪੈਸਾ ਧੇਲਾ ਮੈਨੂੰ ਪਹਿਲਾਂ ਦੱਸ ਕਿਉਂ ਨਹੀਂ ਭੇਜਣ ਡਿਆ? ਹਾਂ, ਹਾਂ। ਉਹ ਤੇ ਤੇਰੀ ਗੱਲ ਠੀਕ ਹੈਗੀ ਐ, ਚੱਲ ਨਹੀਂ ਅਜੇ ਕੰਮ ਕੁਮ ਮਿਲਿਆ ਜਾਂ ਕੁਛ ਹੈ, ਇਹਦਾ ਮਤਲਬ ਇਹ ਥੋੜ੍ਹੀ ਕਿ 4 ਮਹੀਨੇ ਹੋ ਗਏ ਤੈਨੂੰ।
ਤੁਹਾਡੇ ਕੋਲ ਨਹੀਂ ਗੱਲ ਹੋਣੀ। ਹੈਲੋ ਭਾਜੀ, ਆਹੋ ਤੁਸੀਂ ਦੱਸੋ ਮੈਨੂੰ, ਪੈਸਾ ਧੇਲਾ ਕਿਉਂ ਨਹੀਂ ਆਂਟੀ ਜੀ ਨੂੰ ਭੇਜਦੇ? ਕੰਮ ਕਿਉਂ ਨਹੀਂ ਮਿਲਿਆ ਤੁਹਾਨੂੰ? ਸਾਨੂੰ ਤੁਹਾਡੀਆਂ ਨਾ ਸਾਰੀਆਂ ਖਬਰਾਂ ਹੈਗੀਆਂ, ਆਪਾਂ ਆਂਟੀ ਨੂੰ ਦੱਸ ਦੇਣੀ ਆ। ਹਾਂ, ਤੁਹਾਡਾ ਉੱਥੇ ਕਾਰੋਬਾਰ ਬਹੁਤ ਵਧੀਆ ਫੋਰਨ 'ਚ। ਤਾਂ ਜਿਹੜੇ ਹਾਲਾਤਾਂ 'ਚ ਤੁਸੀਂ ਜੀਂਦੇ ਪਏ, ਗੱਡੀ ਤੇ ਤੁਸੀਂ ਨਵੀਂ ਕਢਵਾ ਲਈ ਹੈ, ਨਵੀਂ ਗੱਡੀ ਲਈ ਹੈ, ਸਭ ਪਤਾ ਹੈ ਸਾਨੂੰ, ਮੇਰੇ ਘਰ ਵਾਲੇ ਨੂੰ ਸਭ ਪਤਾ ਹੈ। ਆਹੋ। ਕੀ ਮਰ ਗਈ ਤੁਹਾਡੀ ਮਾਂ ਤੁਹਾਡੇ ਵਾਸਤੇ? ਤੁਹਾਨੂੰ ਕਹਿਣ ਲੱਗਿਆ ਸ਼ਰਮ ਨਹੀਂ ਆਈ? ਨਹੀਂ ਤੁਸੀਂ ਖਰਚਾ ਪਾਣੀ ਭੇਜਣਾ ਤੇ ਤੁਸੀਂ ਆਪਣੀ ਮਾਂ ਨੂੰ ਮਾਰਦੇ ਪਏ ਹੋ। ਹੱਦ ਹੋ ਗਈ ਤੁਹਾਡੇ ਵਾਲੀ। ਸੁਣ ਲਓ, ਕਹਿੰਦਾ ਮੇਰੇ ਵੱਲੋਂ ਜੀਵੇ ਭਾਵੇਂ ਮਰੇ, ਮੈਂ ਨਹੀਂ ਹੁਣ ਆਣਾ ਪੰਜਾਬ। ਸੁਣ ਲਓ।
ਅੱਛਾ।
ਸੁਣੋ।
ਅੱਛਾ, ਅੱਛਾ।
ਇਹ ਕਹਿੰਦਾ ਪਿਆ।
ਹਾਂ, ਕੀ ਗੱਲ ਹਾਏ ਹਾਏ, ਕਿਉਂ ਵੇ?
ਮੈਂ ਨਹੀਂ ਖਰਚਾ ਖੁਰਚਾ ਭੇਜ।
ਮੈਂ ਤੈਨੂੰ ਪਤਾ ਹੀ ਹੈ ਕਿ ਕਿਹੜੇ ਹਾਲਾਤਾਂ ਨਾਲ ਤੈਨੂੰ ਮੈਂ ਉੱਥੇ ਭੇਜਿਆ ਵਾ। ਹੈਂ? ਤੈਨੂੰ ਇੰਨਾ ਨਹੀਂ ਸ਼ਰਮ ਆਣ ਡਈ? ਹੈਂ?
ਕੀ ਗੱਲਾਂ
ਹੁਣ ਤੇ ਤੂੰ ਜੀਂਦੇ ਜੀ ਮਾਂ ਨੂੰ ਮਾਰ ਛੱਡਣ ਡਿਆ ਵੈਂ। ਬਸ ਇੰਨੀ ਕੁ ਅਕਲ ਸੀ ਨਾ, ਤੈਨੂੰ ਪਾਲ ਪੋਸ ਕੇ ਵੱਡਾ ਕੀਤਾ, ਸਭ ਕੁਝ ਪੜ੍ਹਾਇਆ ਲਿਖਾਇਆ, ਸਭ ਕੁਝ ਕੀਤਾ। ਹੈਂ? ਅੱਜ ਤੂੰ ਮਾਂ ਦੀ ਹਾਲਤ ਨਹੀਂ ਪੁੱਛਣ ਡਿਆ। ਚੱਲ ਕੋਈ ਗੱਲ ਨਹੀਂ।
ਕਹਿੰਦਾ ਮੈਨੂੰ ਫੋਨ ਕਰਨ ਦੀ ਲੋੜ ਨਹੀਂ।
ਆਹੋ, ਉਹੀ ਕਹਿਣਾ, ਹਾਂ, ਹੁਣ ਤੇ ਤੂੰ ਕਹਿਣਾ ਹੀ ਹੈ ਕਿ ਬਾਹਰ ਜਾ ਕੇ ਤੇ ਬੜੇ ਬੜੇ ਬਦਲ ਜਾਣੇ, ਤੂੰ ਤੇ ਆਪਣਾ ਪੁੱਤਰ ਹੋ ਕੇ ਹੀ ਤੂੰ ਬਦਲ ਗਿਆ ਵੇ ਮੇਰੇ ਨਾਲ। ਕੋਈ ਸੋਚ ਕੋ ਸੋਚ, ਮੈਂ ਦੱਸਾਂ, ਮੈਂ ਵੀ ਤੇਰੀ ਮਾਂ ਵਾਂ। ਚੱਲ ਠੀਕ ਹੈ, ਠੀਕ ਹੈ। ਚੱਲ ਛੱਡ ਪਰੇ।
ਹਾਂ, ਛੱਡੋ, ਚਲੋ, ਬੰਦ ਕਰੋ ਫੋਨ।
ਹਾਂ, ਬਸ, ਬਸ।
ਹੈਲੋ, ਹਾਂਜੀ, ਨਹੀਂ ਖਰਚਾ ਪਾਣੀ ਭੇਜਣਾ ਨਾ ਤੇ ਨਾ ਭੇਜੋ, ਕਮ ਸੇ ਕਮ ਆਪਣੀ ਮਾਂ ਨੂੰ ਫੋਨ ਹੀ ਕਰ ਲਿਆ ਕਰੋ। ਮਾਂ ਦਾ ਨਾ ਪੁੱਤਰ ਨਾਲ ਗੱਲ ਕਰਕੇ ਮਨ ਹੌਲਾ ਹੋ ਜਾਂਦਾ ਹੈ। ਸ਼ਰਮ ਕਰ ਲਓ, ਸ਼ਰਮ ਆਂਦੀ ਮੈਨੂੰ ਤੁਹਾਨੂੰ ਕਹਿਣ ਲੱਗਿਆ ਵੀ।
ਵੇਖ ਲਓ।
ਕੀ ਕਰਾਂ ਪੁੱਤਰ, ਹੋ ਗਿਆ। ਅਰੇ ਰਿਸ਼ਤੇ ਤੋੜ ਕੇ ਤੇ ਚਲਾ ਗਿਆ, ਦੱਸ। ਉਹ ਇਹ ਮੈਨੂੰ ਪਤਾ ਹੁੰਦਾ ਜੇ ਇਹਨੇ ਮੇਰੇ ਨਾਲ ਕੁਛ ਕਰਨਾ ਤੇ ਮੈਂ ਸੱਚੀ ਮੁੱਚੀ ਇਹਨੂੰ ਕੋਈ ਭੇਜਦੀ ਹੋ ਨਾ, ਉਹੀ ਨਾ ਹੀ ਮੇਰੀ ਜਨਾਨੀ ਭੇਜਦੀ। ਦੱਸ, ਮੈਂ ਦੱਸ ਕਿੱਥੇ ਜ਼ਿੰਦਗੀ ਬਤੀਤ ਕਰਾਂਗੀ? ਸਾਰੀ ਉਮਰ ਮੇਰੀ ਅਜੇ ਪਈ ਹੋਈ ਹੈ। ਉਹੀ ਕਹਿ ਰਿਹਾ।
ਆਂਟੀ, ਤੇ ਮੰਨ ਲਓ, ਕੋਈ ਨਹੀਂ, ਜਿਹੜਾ ਜਿੰਜ ਕਰਦਾ ਹੈ ਨਾ, ਇਹਦੇ ਬੱਚਿਆਂ ਨੇ ਵੀ ਇਹਦੇ ਨਾਲ ਇੰਜ ਹੀ ਕਰਨਾ। ਅੱਜ ਆਪਣੇ ਬੱਚੇ ਇਹਨੂੰ ਪਿਆਰੇ ਲੱਗਦੇ ਨਾ, ਆਪਣੀ ਮਾਂ ਨੂੰ ਭੁੱਲ ਗਿਆ, ਜਨਮ ਦੇਣ ਵਾਲੀ ਮਾਂ ਨੂੰ ਭੁੱਲ ਗਿਆ, ਆਪਣੀ ਜਨਮ ਦੇਣ ਵਾਲੀ ਮਾਂ ਨੂੰ ਭੁੱਲ ਗਿਆ।
ਕੀ ਕਰਾਂ ਧੀਏ?